ਉਸ ਤੋਂ ਉਪਰੰਤ ਜਿਹੜਾ ਵੀ ਕੋਈ ਆਪ ਦਾ ਹੋਰ ਕੋਈ ਜਿਹਦੇ ਮਨ ਦੇ ਵਿੱਚ ਆ ਵੀ ਮੈਂ ਵਿਚਾਰ ਸਾਂਝੇ ਕਰਨੇ ਆ, ਉਸ ਤੋਂ ਬਾਅਦ ਦੇ ਵਿੱਚ ਉਹ ਬੋਲੂਗਾ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਕਮੇਟੀ ਬੋਲ ਐਸਡੀਐਮ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਦਰਿਆ ਦੇ ਪਾਣੀ ਆ ਜਿਹੜੇ ਰਿਪੇਰੀਅਨ ਕਾਨੂੰਨ ਮੁਤਾਬਕ ਜੋ ਦੂਜੇ ਦਰਿਆਵਾਂ ਦੇ ਵਿੱਚ ਪੈਂਦੇ ਆ ਜਾਂ ਦੂਜੀਆਂ ਸਟੇਟਾਂ ਨੂੰ ਜਾਂਦੇ ਆ ਜਾਂ ਸਾਡੀ ਸਟੇਟ ਦੇ ਵਿੱਚ ਹੀ ਨਿਕਲਦੇ ਆ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਹੋਈ ਆ। ਉਹਦਾ ਇੱਕ ਏਜੰਡਾ ਆਪਣਾ, ਉਹਦੇ ਤੇ ਆਪਣੇ ਵਿਚਾਰ ਦੱਸੋ ਵੀ ਆਪਾਂ ਨੂੰ ਅਹ, ਕੀ ਉਹਦਾ ਆਪਣਾ ਸੁਝਾਅ ਹੁਣ ਦੇਣੇ ਚਾਹੀਦੇ ਆਪਾਂ ਨੂੰ, ਕੀ ਆਪਾਂ ਪੰਜਾਬ ਨੂੰ ਕਰ ਸਕੀਏ। ਔਰ ਜੇ ਕਾਰਡਾਂ ਦੀ ਗਿਣਤੀ ਤੁਹਾਨੂੰ ਮੈਂ ਦੱਸਾਂ, ਘੱਟ ਤੋਂ ਘੱਟ ਵੀ ਤਿੰਨ ਸੌ ਕਾਰਡ ਤਾਂ ਆਪਣਾ ਪਹਿਲਾਂ ਬਣ ਚੁੱਕਿਆ ਤੇ ਦੋ ਸੌ ਦੇ ਨੇੜੇ ਜਿਹੜੀ ਮੈਂ ਘੋਖ ਕੀਤੀ ਆ, ਸਾਰਾ ਵੀਹ ਤੋਂ ਬਾਈ ਪਰਸੈਂਟ ਪਾਣੀ ਆਪਾਂ ਨੂੰ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਤੇ ਬਾਕੀ ਸਾਰੇ ਖੇਤੀ ਟਿਊਬਵੈੱਲਾਂ ਦੇ ਉੱਤੇ ਖੇਤੀ ਹੋ ਰਹੀ ਹੈ। ਇਹ ਨਹਿਰੀ ਪਾਣੀ ਦੀ ਸਮੱਸਿਆ ਹੈਗੀ ਆ। ਸਤਲੁਜ ਜਿਹੜਾ ਬੰਨ੍ਹ ਆਪਣਾ ਬਣਿਆ ਹੋਇਆ, ਜਿਵੇਂ ਹੁਣ ਹੜ੍ਹ ਆਉਣ ਦੀ ਸੰਭਾਵਨਾ ਹੈ, ਅਸੀਂ ਮਿਲ ਕੇ ਡੀਸੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਉਹਦੇ ਤੇ ਤੁਸੀਂ ਰਾਉਂਡ ਲਾਓ, ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਜਾਂਦੇ ਆ ਤੇ ਦੇਖ ਕੇ ਮੈਂ ਆਉਂਗਾ ਜ਼ਰੂਰ, ਵੀ ਜੇ ਉਹਦੇ 'ਚ ਕੋਈ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰਾਂਗੇ, ਕਿਉਂਕਿ ਉਹ ਬੰਨ੍ਹ ਦੇ ਵਿੱਚ ਕਈ ਕਿਸਾਨਾਂ ਨੇ ਉਹ ਬੰਨ੍ਹ ਵਾਹਿਆ ਹੋਇਆ ਕਈ ਥਾਂ ਤੋਂ ਜਾਂ ਉਹਦੇ ਵਿੱਚ ਖੁੱਡਾਂ ਪੈਂਦੀਆਂ। ਅਸੀਂ ਇਹਨਾਂ ਨੂੰ ਬੇਨਤੀ ਕਰਕੇ ਆਏ ਸੀ ਪ੍ਰਸ਼ਾਸਨ ਨੂੰ ਵੀ ਪਹਿਲਾਂ ਹੀ ਉਹਨੂੰ ਮੁਕੰਮਲ ਤੌਰ ਤੇ ਰਿਪੇਅਰ ਕੀਤੀ ਜਾਵੇ। ਇੱਕ ਜਿਹੜੀ ਕਾਰਡਾਂ ਦੀ ਸਮੱਸਿਆ ਆਉਂਦੀ ਆ, ਬਹੁਤ ਜ਼ਿਆਦਾ ਸਮੱਸਿਆ, ਕਿਉਂਕਿ ਕਾਰਡ ਆਪ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕੋਈ ਵੀ ਆਪਣਾ ਲੀਡਰ ਹੈ ਚਾਹੇ ਵਰਕਰ ਹੈ, ਮੈਨੂੰ ਬਾਹਰਲੇ ਜ਼ਿਲ੍ਹੇ ਦਾ ਕਾਰਡ ਦੇਣ ਦੀ ਖੇਚਲ ਨਾ ਕਰੇ, ਨਾ ਕੋਈ ਮੁੜ ਕੇ ਇਤਰਾਜ਼ ਕਰੇ।
ਆਪਦੇ ਆਪਦੇ ਨਾਮ ਲਿਖਾ ਲਓ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਵਿਚਾਰ ਰੱਖਣੇ ਆ।
ਬਲਾਕ ਪ੍ਰਧਾਨ
ਤੇ ਬਲਾਕ ਪ੍ਰਧਾਨ ਖਾਸ ਕਰਕੇ ਆਪਦੇ ਨਾਮ ਲਿਖਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਵਿਚਾਰ ਰੱਖਣੇ ਆ।
ਜੀ, ਜੋ ਕਿ ਪ੍ਰਧਾਨ ਸਾਹਿਬ ਨੇ ਦੱਸਿਆ, ਸਾਡੀ ਪ੍ਰਧਾਨ ਚਾਰ ਤਰੀਕ ਨੂੰ ਮੀਟਿੰਗ ਹੁੰਦੀ ਆ
ਭਾਈ ਇੱਧਰ ਹੈਲੋ।
ਹਰ ਮਹੀਨੇ। ਤੇ ਐਤਕੀ ਕੁਛ ਰੁਝਾਵੇਂ ਕਰਕੇ ਸਾਤੋਂ ਨਹੀਂ ਮੀਟਿੰਗ 'ਚ ਕੀਤੀ।
ਪੱਕੀ ਚਲਾ ਪੱਕੀ ਚਾਰ
ਹਾਂ, ਪੱਕੀ ਚਾਰ ਤਰੀਕ ਹੁੰਦੀ ਹੈ ਜੀ। ਇੱਕ ਵਾਰ ਸਾਡੇ ਮਸਲਾ ਥੋੜ੍ਹਾ ਜਿਹੜਾ ਚਿੱਪ ਵਾਲੇ ਜਿਹੜੇ ਮੀਟਰ, ਇਹ ਸਾਡੇ ਬਹੁਤ ਬਹੁਤ ਮਸਲਾ ਜੀ। ਤਕਰੀਬਨ ਲਾਈ ਜਾਂਦੇ, ਉਹ ਨਾ ਤਾਂ ਬਿੱਲ ਆਉਂਦਾ, ਬਿੱਲ ਵੀ ਆਉਂਦਾ ਮੋਬਾਈਲ ਤੇ ਕੱਢਦੇ ਨੇ, ਤੇ ਉਹਦੇ ਬਾਅਦ ਸਾਨੂੰ ਸੁਝਾਅ ਦਿੱਤਾ ਜਾਵੇ ਉਹਦਾ ਕੀ ਕਰਨਾ ਜੀ।
ਚੰਡੇ ਪ੍ਰਧਾਨ ਜੀ ਨੇ ਦੱਸੇ ਵੀ ਪਾਣੀ ਪਾਣੀ ਦਾ ਪ੍ਰਧਾਨ ਜੀ ਜੇ ਆਪਣੇ ਸਾਰੇ ਪਾਈਪਾਂ ਜਾਂ ਖਾਲੇ ਬਣੇ ਉਹਨਾਂ ਫਿਰ ਵੀ ਵੀਹ ਪਰਸੈਂਟ ਆ, ਵੀ ਸਵਾ ਮਹੀਨੇ ਪਿੱਛੋਂ ਵਾਰੀ ਆਉਂਦੀ ਹੈ ਜੇ ਸਾਰੇ ਵੀ ਆਪਣੇ ਲੱਗੇ ਤਾਂ। ਤੇ ਜਿਹੜੇ ਇਹ ਤਾਂ ਖਾਲੇ ਮੇਰਾ ਖਿਆਲ ਵੀ ਇਹ ਤਾਂ ਉਹ ਹਿਸਾਬ ਵੇਖੀਏ ਤਾਂ ਕੁਛ ਵੀ ਨਹੀਂ ਆਉਂਦਾਗਾ, ਸੇਰ ਤੋਂ ਸੌ ਗ੍ਰਾਮ ਨਹੀਂ ਆਉਂਦਾਗਾ। ਦੂਜੀ ਬੇਨਤੀ ਇਹ ਆ ਵੀ ਆ ਜਿਹੜੇ ਹਰਿਆਣੇ ਦੇ ਕਿਸਾਨਾਂ ਦੇ ਵਿਚਾਰਿਆਂ ਦੇ ਘਾਟਾ, ਇਹ ਬਹੁਤ ਮੰਦਭਾਗੀ ਗੱਲ ਆ। ਇੱਕ ਅਸੀਂ ਥੋੜ੍ਹੇ ਜਿਹੇ ਦਿਨ ਹੋ ਗਏ ਆਪਣੇ ਚੀਫ ਸਾਹਿਬ ਨਾਲ ਮੀਟਿੰਗ ਕੀਤੀ ਸੀ, ਦੋ ਤਿੰਨ ਜਾਣੇ ਸੀ ਅਸੀਂ। ਉੱਥੇ ਇਹ ਗੱਲ ਹੋਈ ਸੀ, ਇਹ ਹੈਗਾ ਵੀ ਅੱਗੇ ਜੈਵਿਕ ਤੇ ਕੀਟਨਾਸ਼ਕ ਤੇ ਉੱਲੀਨਾਸ਼ਕ ਦਵਾਈਆਂ ਆਉਂਦੀਆਂ ਸੀਗੀਆਂ, ਉਹ ਪੰਜਾਹ ਪਰਸੈਂਟ ਸਬਸਿਡੀ ਤੇ ਮਿਲਦੀਆਂ ਸੀਗੀਆਂ, ਤੇ ਉਹ ਆਂਹਦਾ ਵੀ ਮਤੇ ਪਾ ਕੇ ਭੇਜੋ, ਮੈਂ ਤਾਂ ਲੈ ਕੇ ਦੇ ਦੂੰਗਾ, ਸ਼ਾਇਦ ਆਉਣ ਲੱਗ ਜਾਣ। ਇੰਨੀਆਂ ਕੁ ਬੇਨਤੀਆਂ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਾਰੇ ਜਿੰਨੇ ਵੀ ਮੈਂਬਰ ਆਏ ਆ ਇੱਥੇ ਆਉਣ 'ਤੇ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੇ ਵੀ ਮੈਂਬਰ ਆਏ, ਆਪਦਾ ਕੰਮਕਾਰ ਛੱਡ ਕੇ ਆਏ ਆ, ਸਭ ਦਾ ਧੰਨਵਾਦ ਆ। ਦੂਜੇ ਨੰਬਰ 'ਤੇ ਜਿਹੜੀਆਂ ਆਪਾਂ ਨੂੰ ਸਮੱਸਿਆ ਆਉਂਦੀਆਂ, ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਬਿਜਲੀ ਦੀ ਬਹੁਤ ਸ਼ੋਰਟ ਪੈ ਰਹੀ ਆ। ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੂੰ ਤਕਰੀਬਨ ਚਾਰ ਪੰਜ ਘੰਟੇ ਮਸਾਂ ਹੀ ਲਾਈਟ ਮਿਲਦੀ ਆ। ਸਾਡੇ ਪੱਤੋ ਹੀਰਾ ਸਿੰਘ ਗ੍ਰਿਡ ਆ, ਉਹ ਗ੍ਰਿਡ ਬਹੁਤ ਛੋਟਾ, ਲੋਡ ਪਿਆ ਰਹਿੰਦਾ। ਜਿੰਨੇ ਵੀ ਜ਼ਿਮੀਂਦਾਰ ਕਿਸਾਨ ਆ, ਉਹਨਾਂ ਨੇ ਆਪਦੇ ਪੈਸੇ ਭਰ ਕੇ ਮੋਟਰਾਂ ਦੇ ਲੋਡ ਵਧਾਏ ਆ, ਟਰਾਂਸਫਾਰਮ ਵੱਡੇ ਕੀਤੇ ਆ, ਲੇਕਿਨ ਜਿਹੜਾ ਬਿਜਲੀ ਘਰ ਆ ਉਹ ਨਹੀਂ ਵੱਡਾ ਹੋਇਆ। ਸਾਡੇ ਕੱਟ ਬਹੁਤ ਲੱਗਦੇ ਆ। ਫਿਰ ਦੇਖੀਏ ਸਮਾਲਸਰ ਜਾਂ ਹਿੰਮਤਪੁਰਾ, ਤਕਰੀਬਨ ਸਾਰੇ ਹੀ ਗ੍ਰਿਡਾਂ ਦੇ ਕੱਟ ਲੱਗਦੇ ਆ। ਇਹ ਆਪਾਂ ਨੂੰ ਜਦੋਂ ਗੌਰਮੈਂਟ ਆਪਾਂ ਤੋਂ ਪੈਸੇ ਵਸੂਲ ਲੈਂਦੀ ਆ, ਬਿਜਲੀ ਫਿਰ ਗੌਰਮੈਂਟ ਨੇ ਦੇਣੀ ਆ। ਇਸ ਚੀਜ਼ 'ਚ ਅਸੀਂ ਗੌਰਮੈਂਟ ਨੂੰ ਹੀ ਦੋਸ਼ੀ ਮੰਨਦੇ ਹਾਂ। ਜੇ ਬੰਦੇ ਕਿਸੇ ਦਾ ਲੋਡ ਵੱਧਦਾ, ਮੋਟਰਾਂ ਚੈੱਕ ਕਰਨ, ਉਹਨੂੰ ਫੜੇ, ਉਹਨਾਂ ਨੂੰ ਸਜ਼ਾ ਕਰੇ।
ਮੀਟਿੰਗ, ਜ਼ਿਲ੍ਹਾਵਾਰ ਮੀਟਿੰਗ ਵਿੱਚ ਜਿੰਨੇ ਵੀ ਬਲਾਕਾਂ ਵਿੱਚੋਂ, ਵੱਖ-ਵੱਖ ਪਿੰਡਾਂ ਵਿੱਚੋਂ ਸੱਜਣ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ। ਸਮੱਸਿਆ ਬਹੁਤ ਜ਼ਿਆਦੀਆਂ ਨੇ, ਕੋਈ ਤਾਂ ਬਿਜਲੀ ਦੀ ਹੈ, ਕਿਉਂਕਿ ਪਿੱਛੇ ਗਰਮੀ ਬਹੁਤ ਜ਼ਿਆਦਾ ਪਈ ਹੈ ਔਰ ਜ਼ਿਮੀਂਦਾਰਾਂ ਨੂੰ ਬਿਜਲੀ ਦੀ ਬੜੀ, ਜਿਵੇਂ ਬਾਈ ਜੀ ਨੇ ਦੱਸਿਆ ਗ੍ਰਿਡ ਛੋਟਾ ਹੈ ਤਾਂ ਕੱਟ ਬਹੁਤ ਜ਼ਿਆਦਾ ਲੱਗਦਾ ਹੈ। ਇਸ ਤਰ੍ਹਾਂ ਨਹਿਰੀ ਪਾਣੀ ਦੀ ਸਮੱਸਿਆ ਹੈ ਆ, ਹੁਣ ਥੋੜ੍ਹੀ ਜਿਹੀ ਠੀਕ ਹੋਈ ਹੈ। ਪਰ ਕਿਸਾਨ ਭਰਾਵੋ, ਮੈਂ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਉਸ ਵਿਸ਼ੇ ਤੇ ਗੱਲ ਜ਼ਰੂਰ ਕਰਨੀ ਚਾਹਾਂਗਾ, ਕਿਉਂਕਿ ਆਪਾਂ ਸੰਘਰਸ਼ੀ ਆਦਮੀ ਆ, ਆਪਾਂ ਨੂੰ ਜ਼ਰੂਰ ਸਰਕਾਰ ਦੇ ਵਿਰੁੱਧ, ਸੈਂਟਰ ਸਰਕਾਰ ਦੇ ਵਿਰੁੱਧ, ਪੰਜਾਬ ਸਰਕਾਰ ਦੇ ਵਿਰੁੱਧ ਹਰ ਥਾਂ ਤੇ ਆਪਦੀਆਂ ਜਾਇਜ਼ ਮੰਗਾਂ ਕਰਕੇ ਸਾਨੂੰ ਧਰਨਾ ਲਾਉਣਾ ਪੈਂਦਾ ਹੈ ਔਰ ਅਸੀਂ ਲਾਵਾਂਗੇ। ਔਰ ਜੋ ਨਵੇਂ ਕਾਨੂੰਨ ਬਣੇ ਨੇ ਉਹਨਾਂ ਬਾਰੇ ਭਾਵੇਂ ਕਾਂਗਰਸ ਦੀਆਂ ਸਰਕਾਰਾਂ ਕਈਆਂ ਸੂਬਿਆਂ 'ਚ ਹੈਗੀਆਂ ਨੇ, ਜਿਵੇਂ ਆਪਣੇ ਭਗਵੰਤ ਸਿੰਘ ਮਾਨ ਦੀ ਆਪ ਦੀ ਸਰਕਾਰ ਹੈ, ਪਰ ਉਹ ਜਿਹੜੇ ਨਵੇਂ ਕਾਨੂੰਨ ਮੋਦੀ ਸਰਕਾਰ ਨੇ ਪਿੱਛੇ ਬਣਾਤੇ ਨੇ, ਇੱਕ ਰੌਲਾ ਪਾ ਕੇ ਰਾਮ ਮੰਦਰ ਦਾ, ਔਰ ਇੱਕ ਸੌ ਚੁਹੱਤਰ ਮੈਂਬਰ ਸੀ ਜਿਹੜੇ, ਉਹਨਾਂ ਨੂੰ ਸਸਪੈਂਡ ਕਰਕੇ ਔਰ ਕਾਨੂੰਨ ਬਣਾਤੇ ਨੇ। ਭਰਾਵੋ, ਇਹ ਜਿਵੇਂ ਐਮਰਜੈਂਸੀ ਵੇਲੇ ਵੀ ਇਹਨਾਂ ਨਹੀਂ ਸੀ ਕੰਮ ਹੋਇਆ, ਕਿਉਂਕਿ ਐਮਰਜੈਂਸੀ ਵੇਲੇ ਇੰਦਰਾ ਗਾਂਧੀ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਖਿਆ ਸੀ ਵੀ ਤੁਸੀਂ ਜੋ ਵੀ ਤੁਹਾਡੀ ਪੰਜਾਬ ਦੀ ਮੰਗ ਹੈ, ਮੇਰਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਆਪਦਾ ਪੰਜਾਬ ਦੇ ਮਸਲੇ ਹੱਲ ਕਰਾਓ। ਮੇਰੀ ਸਿਰਫ ਭਾਰਤੀ ਜਨਤਾ ਪਾਰਟੀ ਨਾਲ ਦੁਸ਼ਮਣੀ ਹੈ, ਮੈਂ ਇਹਨਾਂ ਨੂੰ ਅੱਗੇ ਨਹੀਂ ਵਧਣ ਦੇਣਾ, ਇਹ ਫਿਰਕੂ ਪਾਰਟੀ ਹੈ। ਪਰ ਬਾਦਲ ਸਾਹਿਬ ਨੇ ਨਾ ਗੱਲ ਮੰਨੀ ਔਰ ਗਿਆਨੀ ਜੈਲ ਸਿੰਘ ਦੀ ਰਾਜ ਸਰਕਾਰ ਸੀ ਉਸ ਵਕਤ। ਮੈਂ ਉਦੋਂ ਕਾਲਜ ਪੜ੍ਹਦਾ ਸੀ ਬੀਏ ਪਾਰਟ ਵਨ 'ਚ, ਤਾਂ ਵੱਡੇ ਵੱਡੇ ਇਸ਼ਤਿਹਾਰ ਲੱਗ ਗਏ। ਬਾਦਲ ਸਾਹਿਬ ਗਿਆਨੀ ਜੈਲ ਸਿੰਘ ਨੇ ਪੰਜਾਬ ਦਾ ਇੱਕ ਆਦਮੀ ਨਹੀਂ ਫੜਿਆ, ਪਰ ਇਹ ਸਾਡੇ ਬੰਦੇ ਯੋਧੇ ਜ਼ਿਆਦੇ ਸੀ, ਗ੍ਰਿਫਤਾਰੀਆਂ ਦੇਣ ਨੂੰ ਅਸੀਂ ਤਿਆਰ ਰਹਿੰਦੇ ਆ। ਬਾਦਲ ਸਾਹਿਬ ਦੇ ਕਹਿਣ ਤੇ ਅਕਾਲ ਤਖਤ ਸਾਹਿਬ ਤੋਂ ਪੰਤਾਲੀ ਹਜ਼ਾਰ ਬੰਦਾ ਆਪਣੇ ਆਪ ਉਹਨਾਂ ਨੇ ਐਮਰਜੈਂਸੀ ਦੇ ਬਰਖਲਾਫ ਗ੍ਰਿਫਤਾਰੀ ਦਿੱਤੀ।
ਜੀ, ਅੱਜ ਮੀਟਿੰਗ ਕਰ ਰਹੇ ਹੋ ਤੇ ਕੀ ਏਜੰਡਾ ਲੈ ਕੇ ਚੱਲ ਰਹੇ ਹੋ ਜੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਰੇਕ ਪੰਦਰਾਂ ਤਰੀਕ ਦੀ ਮਹੀਨਾਵਾਰ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਦਫ਼ਤਰ ਦੇ ਵਿੱਚ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਜੋ ਐਸ ਕੇ ਐਮ ਦੇ ਵੱਲੋਂ ਵਿਚਾਰੇ ਗਏ ਮੁੱਦੇ ਆ, ਜਿਵੇਂ ਸਾਡਾ ਨਹਿਰੀ ਪਾਣੀ ਹੈ, ਉਹ ਸਾਰੇ ਖੇਤਾਂ ਨੂੰ ਨਹੀਂ ਲੱਗ ਰਿਹਾ। ਤਕਰੀਬਨ ਵੀਹ ਕੁ ਪਰਸੈਂਟ ਸਾਡੇ ਮੋਗੇ ਜ਼ਿਲ੍ਹੇ ਦੇ ਖੇਤਾਂ ਨੂੰ ਪਾਣੀ ਲੱਗ ਰਿਹਾ ਅਤੇ ਅੱਸੀ ਪਰਸੈਂਟ ਟਿਊਬਵੈੱਲਾਂ ਦੇ ਉੱਤੇ ਪਾ ਰਿਹਾ, ਜਿਹਦੇ ਵਿੱਚ ਸਾਨੂੰ ਬਹੁਤ ਵੱਡੀ ਚਿੰਤਾ ਹੈ ਵੀ ਸਾਡੇ ਪਾਣੀ ਡੂੰਘੇ ਜਾ ਰਹੇ ਆ। ਇਸ ਮੁੱਦੇ ਦੇ ਉੱਤੇ ਸਾਡੀਆਂ ਇਹ ਵਿਚਾਰਾਂ ਹੋ ਰਹੀਆਂ। ਦੂਸਰਾ, ਜਿਹੜੇ ਦਰਿਆਈ ਪਾਣੀ ਆ, ਦਰਿਆਈ ਪਾਣੀ ਸਾਡੇ ਆ, ਉਹ ਸਾਡੇ ਖੇਤਾਂ ਵਿੱਚ ਦੀ ਨਿਕਲਦੇ ਆ, ਸਾਡੇ ਪੰਜਾਬ ਦੇ ਨਾਲ ਦੀ ਨਿਕਲਦੇ ਆ, ਪੰਜਾਬ ਦੇ ਵਿੱਚ ਦੀ ਨਿਕਲਦੇ ਆ। ਜਦੋਂ ਨੁਕਸਾਨ ਹੁੰਦਾ ਉਹ ਸਾਡਾ ਪੰਜਾਬ ਦਾ ਹੋ ਰਿਹਾ, ਚਾਹੇ ਉਹ ਦੂਜੀਆਂ ਸਟੇਟਾਂ ਦੇ ਵਿੱਚ ਦੀ ਜਾਂਦੇ ਆ, ਦੂਜੀਆਂ ਸਟੇਟਾਂ ਦਾ ਨੁਕਸਾਨ ਨਹੀਂ ਹੁੰਦਾ, ਨੁਕਸਾਨ ਇਹਨਾਂ ਦਰਿਆਈ ਪਾਣੀਆਂ ਨਾਲ ਸਾਡਾ ਹੁੰਦਾ। ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜੋ ਰਿਪੇਰੀਅਨ ਕਾਨੂੰਨ ਮੁਤਾਬਕ ਇਸ ਦਰਿਆਈ ਪਾਣੀਆਂ ਦੀ ਵੰਡ ਹੋਵੇ ਅਤੇ ਇਹਦਾ ਮਾਪਦੰਡ ਹੈ ਜਿਹੜਾ ਉਹ ਦੁਬਾਰਾ ਸਰਕਾਰ ਨੇ ਉਹ ਸਾਰਾ ਕਰਨਾ ਚਾਹੀਦਾ ਵੀ ਜਿਹੜਾ ਸਾਡਾ ਪਾਣੀ ਆ ਸਾਨੂੰ ਪੂਰਾ ਨਹੀਂ ਮਿਲ ਰਿਹਾ। ਇੱਕ ਜਿਹੜਾ ਸਾਰਿਆਂ ਨੂੰ ਹੁਣ ਚੱਲਦਾ ਹੈ ਵੀ ਕੁਦਰਤ ਦੇ ਵਿੱਚ, ਵਾਤਾਵਰਨ ਦੇ ਵਿੱਚ ਦਰਖਤ ਲਾਉਣ ਦੀ ਮੁਹਿੰਮ ਚੱਲੀ ਹੋਈ ਹੈ, ਅਸੀਂ ਇਸ ਦੀ ਪੁਰਜ਼ੋਰ ਸ਼ਲਾਘਾ ਕਰਦੇ ਹਾਂ ਔਰ ਇਸ ਗੱਲ ਦਾ ਵੱਧ ਤੋਂ ਵੱਧ ਸਾਥ ਅਤੇ ਸਹਿਯੋਗ ਦੇਵਾਂਗੇ। ਔਰ ਇੱਕ ਗੱਲ ਦੀ ਮੰਗ ਵੀ ਜ਼ਰੂਰ ਕਰਦੇ ਹਾਂ ਸਰਕਾਰ ਨੂੰ, ਦਰਖਤ ਹਰੇਕ ਵਾਰੀ ਲਾਉਂਦੇ ਹਾਂ ਅਸੀਂ, ਖੇਤਾਂ ਦੇ ਵਿੱਚ ਕਿਸਾਨ ਲਾਉਂਦਾ, ਹੋਰ ਵਰਗ ਵੀ ਲਾਉਂਦੇ ਆ, ਪਰ ਉਹਨਾਂ ਨੂੰ ਦੇਖਭਾਲ ਕਰਨਾ ਵੀ ਉਹਨਾਂ ਦੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਅਵਾਰਾ ਪਸ਼ੂ ਜਿਹੜੇ ਫਿਰਦੇ ਆ ਨਾ, ਇਹ ਸਾਡੇ ਦਰਖਤਾਂ ਦਾ ਔਰ ਜਾਨੀ ਮਾਲੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੁੰਦਾ ਇਹਨਾਂ ਨਾਲ। ਸਰਕਾਰ ਸਾਡੇ ਤੋਂ ਗਊ ਸੈਸ ਲੈਂਦੀ ਹੈ ਅਤੇ ਇਹਨਾਂ ਨੂੰ ਸਾਂਭ ਸੰਭਾਲ ਵਾਸਤੇ ਵੀ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ। ਇਹਨਾਂ ਏਜੰਡਿਆਂ ਦੇ ਉੱਤੇ ਅੱਜ ਸਾਡੀ ਮੀਟਿੰਗ ਹੋ ਰਹੀ ਹੈ।
ਪ੍ਰਧਾਨ ਜੀ, ਜਿਹੜੇ ਤੁਸੀਂ ਦਰਖਤ ਲਾਉਣ ਦੀ ਗੱਲ ਕੀਤੀ ਹੈ, ਕਾਫੀ ਦਰਖਤ ਪਾਲ ਪਲੋਸ ਕੇ ਉਹਨਾਂ ਨੂੰ ਆਏ ਸਾਲ ਪੱਟ ਵੀ ਦਿੱਤਾ ਜਾਂਦਾ ਤੇ ਅੱਗ ਲਾ ਕੇ ਜਿਹੜਾ ਮਚਾਉਣ ਦੇ ਵੀ ਕਿਸਾਨਾਂ ਦੇ ਉੱਪਰ ਦੋਸ਼ ਲੱਗਦੇ, ਇਸ ਸੰਬੰਧੀ ਕੀ ਕਹੋਗੇ?
ਦੇਖੋ ਜੀ, ਅਸੀਂ ਅੱਗ ਲਾਉਣ ਦੇ ਹੱਕ ਦੇ ਵਿੱਚ ਨਹੀਂ ਗੇ। ਅਸੀਂ ਚਾਹੁੰਦੇ ਹਾਂ ਵੀ ਸਾਡਾ ਵਾਤਾਵਰਨ ਗੰਧਲਾ ਨਾ ਹੋਵੇ। ਜੋ ਕੁਦਰਤ ਨੇ ਸਾਨੂੰ ਕੁਦਰਤੀ ਤੌਰ 'ਤੇ ਵਾਤਾਵਰਨ ਸਾਨੂੰ ਮਿਲ ਰਿਹਾ, ਅਸੀਂ ਉਹਦੇ ਵਿੱਚ ਗੰਧਲਾ ਨਹੀਂ ਕਰਦੇ, ਕਿਉਂਕਿ ਕਿਸਾਨ ਕੋਈ ਵੀ ਨਹੀਂ ਚਾਹੁੰਦਾ ਇਸ ਗੱਲ ਨੂੰ ਵੀ ਵਾਤਾਵਰਨ ਸਾਡਾ ਖਰਾਬ ਹੋਵੇ, ਕਿਉਂਕਿ ਜੇ ਅੱਗ ਲਾਉਂਦਾ ਕਿਸਾਨ, ਪਹਿਲਾਂ ਸਾਹ ਕਿਸਾਨ ਖਿੱਚਦਾ, ਜਿਹੜੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੀ ਆ, ਕਿੰਨਾ ਚਿਰ ਹੋ ਗਿਆ ਝੋਨੇ ਲੱਗਦਿਆਂ ਨੂੰ, ਸਾਨੂੰ ਸਰਕਾਰ ਡਿਵਰਸੀਫਿਕੇਸ਼ਨ ਕਰਕੇ ਸਾਨੂੰ ਉਹਦਾ ਬਦਲ ਦੇਵੇ। ਝੋਨਾ ਕੋਈ ਲਾ ਕੇ ਕਿਸਾਨ ਵਾਲਾ ਰਾਜੀ ਨਹੀਂ ਗਾ। ਅਸੀਂ ਸਾਨੂੰ ਉਹਦੇ ਮੁਤਾਬਕ ਸਾਨੂੰ ਭਾਅ ਮਿਲੇ। ਮੱਕੀ, ਮੂੰਗੀ ਬਜਲ ਜੋ ਫਸਲਾਂ ਸਾਨੂੰ ਬਚਾਉਣੀਆਂ ਚਾਹੁੰਦੇ ਆ, ਸਾਡੀ ਹਰੇਕ ਸਾਡੇ ਖੇਤ ਦੇ ਵਿੱਚ ਫਸਲ ਤਿਆਰ ਹੁੰਦੀ ਆ। ਝੋਨਾ ਲਾ ਕੇ ਸਾਡੀ ਮਜਬੂਰੀ ਹੈ, ਨਾ ਕਿ ਸਾਡਾ ਸ਼ੌਂਕ ਆ। ਸਾਨੂੰ ਇਹਦੇ ਬਰਾਬਰ ਭਾਅ ਦੇ ਮੁਤਾਬਕ ਸਾਨੂੰ ਉਹਨਾਂ ਨੂੰ ਫਸਲਾਂ ਦੂਜਿਆਂ ਦਾ ਡਿਵਰਸੀਫਿਕੇਸ਼ਨ ਕਰਕੇ ਵਧੀਆ ਖੇਤੀ ਨੀਤੀਆਂ ਤਿਆਰ ਕਰਕੇ ਸਾਨੂੰ ਸਰਕਾਰ ਇਹ ਦੇਵੇ। ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਇਹਨਾਂ ਉੱਤੇ ਗੌਰ ਕਰੇ।
ਪਿਛਲੇ ਦਿਨੀ ਪ੍ਰਧਾਨ ਜੀ ਸੋਸ਼ਲ ਮੀਡੀਆ ਤੇ ਕਾਫੀ ਖਬਰਾਂ ਵਾਇਰਲ ਹੋਈਆਂ, ਕਿਸਾਨ ਵੀਰਾਂ ਵੱਲੋਂ ਧਰਨੇ ਲਗਾਏ ਗਏ, ਗ੍ਰਿਡਾਂ ਨੂੰ ਘੇਰਿਆ ਗਿਆ, ਲਾਈਟ ਬਹੁਤ ਘੱਟ ਮਿਲਦੀ ਹੈ। ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ ਖਾਸ ਇਹ ਚੀਜ਼ਾਂ ਹੋਈਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਿਸਾਨ ਦੀ ਮਜਬੂਰੀ ਬਣ ਜਾਂਦੀ ਹੈ। ਤੁਹਾਨੂੰ ਪਹਿਲਾਂ ਬੇਨਤੀ ਕਰ ਹਟਿਆ, ਜੇ ਨਹਿਰਾਂ ਦਾ ਪਾਣੀ ਟੋਟਲ ਸਾਡੇ ਲੱਗਦਾ ਹੋਵੇ ਤੇ ਸਾਡਾ ਬਿਜਲੀ ਗ੍ਰਿਡਾਂ ਨੂੰ ਘੇਰਨ ਦਾ ਕੋਈ ਜੀ ਨਹੀਂ ਕਰਦਾ ਕਿਸੇ ਦਾ।
ਜੀ
ਜਦੋਂ ਇੱਕ ਵਾਰੀ ਡੱਕਾ ਲੱਗ ਜਾਂਦਾ ਨਾ, ਉਹ ਦੁਬਾਰਾ ਜਦੋਂ ਸੁੱਕ ਗਿਆ ਡੱਕਾ ਹੀ ਉੱਥੇ ਲਾਉਣਾ ਪੈਣਾ, ਉਹ ਦੁਬਾਰਾ ਸੁੱਕੇ ਡੱਕੇ ਨੇ ਦੁਬਾਰਾ ਨਹੀਂ ਚੱਲਣਾ।
ਜੀ।
ਇਸ ਗੱਲ ਨੂੰ ਅਸੀਂ ਬਿਜਲੀ ਬੋਰਡ ਨੂੰ ਪਹਿਲਾਂ ਵੀ ਅਸੀਂ ਪ੍ਰੈਸਾਂ ਰਾਹੀਂ, ਤੁਹਾਡੇ ਮੀਡੀਆ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਵੀ ਬਿਆਨ ਅਸੀਂ ਇਹ ਬਿਆਨ ਵੀ ਦੇ ਚੁੱਕੇ ਹਾਂ। ਅਸੀਂ ਉਹਨਾਂ ਨੂੰ ਮਿਲ ਕੇ ਵੀ ਇਹ ਗੱਲ ਕਹਿ ਰਹੇ ਹਾਂ ਵੀ ਜਿੱਥੇ ਕੋਈ ਤੁਹਾਡੀ ਜਿਵੇਂ ਹੁਣ ਮੰਨ ਲਓ ਮੋਟਰਾਂ ਦੇ ਲੋਡ ਵੱਡੇ ਹੋ ਗਏ, ਉਹਨਾਂ ਦੇ ਟਰਾਂਸਫਾਰਮਰ ਅੰਡਰਲੋਡ ਚੱਲੀ ਜਾਂਦੇ ਆ, ਓਵਰਲੋਡ ਚੱਲੀ ਜਾਂਦੇ ਆ, ਉਹਨਾਂ ਨੂੰ ਅੰਡਰਲੋਡ ਕਰਨ ਦੀ ਲੋੜ ਆ।
ਜੀ।
ਮੋਟਰਾਂ ਸਾਡੀਆਂ ਤਿੰਨ ਤਿੰਨ ਦੀਆਂ ਸੀ, ਤਾਂ ਮੋਟਰਾਂ ਹੁਣ ਇਸ ਤਰ੍ਹਾਂ ਪੰਦਰਾਂ ਅਠਾਰਾਂ ਸਤਾਰਾਂ ਦੀਆਂ ਹੋ ਗਈਆਂ ਤੇ ਸਾਡੇ ਜਿਹੜੀਆਂ ਤਾਰਾਂ ਕਨੈਕਟਰ ਉਹੀ ਚੱਲੀ ਜਾ ਰਹੇ ਆ। ਇਹ ਬਿਜਲੀ ਬੋਰਡ ਨੂੰ ਵੀ ਸਾਡੇ ਪੂਰਾ ਧਿਆਨ ਦੇਣ ਦੀ ਲੋੜ ਹੈ। ਜੇ ਕਿਤੇ ਕੁਦਰਤੀ ਕੋਈ ਸਮੱਸਿਆ ਆਉਂਦੀ ਹੈ, ਕਿਸਾਨ ਉਹਦੇ ਵਿੱਚ ਹਮੇਸ਼ਾ ਹਾਮੀ ਬਣ ਕੇ ਤੁਰਦਾ ਨਾਲ।